ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਡਿਫਰੈਂਟ ਡਿਸ਼। ਬਣੇ ਰਹੋ ਤੁਸੀਂ ਪੂਰੀ ਵੀਡੀਓ ਦੇ ਨਾਲ, ਜ਼ਰੂਰ ਦੇਖਿਓ, ਟਰਾਈ ਵੀ ਕਰਿਓ, ਬਹੁਤ ਹੀ ਵਧੀਆ ਲੱਗੇਗੀ ਤੁਹਾਨੂੰ, ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਆਹ ਦੇਖੋ ਜੀ, ਜਿਹਦੇ ਵਾਸਤੇ ਆਪਾਂ ਆਹ ਦੇਖੋ ਛੋਲੇ ਆਪਾਂ ਭਿਓ ਕੇ ਰੱਖਿਆ, ਕਾਲੇ ਛੋਲੇ ਲਿੱਤੇ ਸੀ, ਨਾਲ ਆਪਾਂ ਆਲੂਆਂ ਨੂੰ ਉਬਾਲ ਕੇ ਰੱਖਿਆ ਹੋਇਆ ਹੈ। ਆਹ ਦੇਖੋ, ਹੁਣ ਆਪਾਂ ਜਿਹੜੀ ਆਪਾਂ ਡਿਸ਼ ਬਣਾਉਣੀ ਹੈ ਉਹਦਾ ਆਪਾਂ ਉਹਦੇ ਵਾਸਤੇ ਆਪਾਂ ਸਮਾਨ ਆਪਾਂ ਰੱਖਦੇ ਹਾਂ ਭਿਓ ਕੇ। ਆਹ ਦੇਖੋ ਜੀ, ਪਹਿਲਾਂ ਆਪਾਂ ਵਾਸ਼ ਕਰਾਂਗੇ। ਅੱਧਾ ਕੱਪ ਆਪਾਂ ਮੂੰਗੀ ਧੋਤੀ ਦਾਲ ਦਾ ਲਿੱਤਾ ਹੈ, ਜਿਹੜੀ ਯੈਲੋ ਕਲਰ ਦੀ ਹੁੰਦੀ ਹੈ। ਅੱਧਾ ਕੱਪ ਆਪਾਂ ਚਨਿਆਂ ਦੀ ਦਾਲ ਲਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਰਾਈਸ। ਇੱਕ ਕੱਪ ਆਪਾਂ ਰਾਈਸ ਦਾ ਲਿੱਤਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਭਿਓ ਕੇ ਆਪਾਂ ਰੱਖ ਦੇਵਾਂਗੇ ਇੱਕ ਘੰਟੇ ਵਾਸਤੇ। ਦੇਖੋ ਜੀ, ਜਿਸ ਤਰ੍ਹਾਂ ਸੂਜੀ ਦਾ ਦੂਸਰਾ ਆਪਾਂ ਡੋਸੇ ਦਾ ਬੈਟਰ ਤਿਆਰ ਕਰਦੇ ਹਾਂ, ਇਡਲੀ ਦਾ ਬੈਟਰ ਤਿਆਰ ਕਰਦੇ ਹਾਂ, ਇਹ ਬੈਟਰ ਉਸੇ ਤਰ੍ਹਾਂ ਹੀ ਤਿਆਰ ਹੋਵੇਗਾ, ਪਰ ਡਿਸ਼ ਅਲੱਗ ਜਿਹੀ ਬਣੇਗੀ, ਤੁਸੀਂ ਜ਼ਰੂਰ ਦੇਖਿਓ। ਲਓ ਜੀ, ਆਹ ਦੇਖੋ, ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਹੁਣ ਆਪਾਂ ਇਹਨਾਂ ਨੂੰ ਭਿਓ ਕੇ ਰੱਖ ਦਿੰਦੇ ਹਾਂ। ਘੰਟੇ ਵਾਸਤੇ ਆਪਾਂ ਇਹਨੂੰ ਰੈਸਟ ਤੇ ਰੱਖਦੇ ਹਾਂ। ਲਓ ਜੀ, ਉਨੀ ਦੇਰ ਵਾਸਤੇ ਆਪਾਂ ਤੜਕਾ ਤਿਆਰ ਕਰਦੇ ਹਾਂ ਸਬਜ਼ੀ ਵਾਸਤੇ। ਲਓ ਜੀ, ਹੁਣ ਆਪਾਂ ਆਲੂ ਤੇ ਛੋਲੇ ਦੀ ਆਪਾਂ ਸਬਜ਼ੀ ਤਿਆਰ ਕਰਦੇ ਹਾਂ ਨਾਲ, ਜਿੰਨੀ ਦੇਰ ਆਪਾਂ ਉਹਨਾਂ ਨੂੰ ਰੈਸਟ ਤੇ ਰੱਖਿਆ ਹੈ ਦਾਲ ਤੇ ਚਾਵਲਾਂ ਨੂੰ ਭਿਓ ਕੇ। ਹੁਣ ਆਪਾਂ ਦੋ ਟਮਾਟਰ ਲਿੱਤੇ ਆ, ਇਹਨਾਂ ਨੂੰ ਆਪਾਂ ਮੋਟਾ ਮੋਟਾ ਆਪਾਂ ਕੱਟ ਕੇ ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ। ਨਾਲ ਲਿੱਤਾ ਜੀ ਆਪਾਂ ਹਰੀ ਮਿਰਚ, ਅਦਰਕ। ਲਓ ਜੀ, ਆਹ ਆਪਾਂ ਲਸਣ ਲਿੱਤਾ ਹੈ, ਆਪਾਂ ਛਿੱਲ ਕੇ ਪਹਿਲਾਂ ਕੋਲ ਰੱਖ ਲਿੱਤਾ। ਹੁਣ ਆਪਾਂ ਅਦਰਕ ਨੂੰ ਵੀ ਆਪਾਂ ਛਿੱਲ ਲੈਂਦੇ ਹਾਂ, ਹਰੀ ਮਿਰਚ ਨੂੰ ਵੀ। ਇਹਨਾਂ ਨੂੰ ਆਪਾਂ ਤਿੰਨਾਂ ਨੂੰ ਆਪਾਂ ਛਿੱਲ ਕੇ ਵਾਸ਼ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ ਮਿਕਸੀ 'ਚ। ਉਧਰ ਆਪਾਂ ਕੁੱਕਰ ਦੇ ਵਿੱਚ ਆਪਾਂ ਤੇਲ ਪਾਇਆ ਹੋਇਆ ਹੈ, ਤੇਲ ਗਰਮ ਹੋ ਰਿਹਾ ਹੈ, ਫਿਰ ਆਪਾਂ ਨਾਲ ਦੀ ਨਾਲ ਆਪਾਂ ਤੜਕਾ ਲਾਵਾਂਗੇ। ਦੇਖੋ ਜੀ, ਜਿਹੜੇ ਅਸੀਂ ਛੋਲੇ ਲਿੱਤੇ ਆ, ਅਸੀਂ ਇਹਨਾਂ ਨੂੰ ਅੱਜ ਇਹਨਾਂ ਨੂੰ ਭਿਓ ਕੇ ਹੀ ਰੱਖਿਆ। ਇਹਨਾਂ ਨੂੰ ਆਪਾਂ ਪਹਿਲਾਂ ਆਪਾਂ ਸੀਟੀਆਂ ਨਹੀਂ ਲਵਾਈਆਂ ਗਈਆਂ, ਇਹ ਹੁਣ ਆਪਾਂ ਤੜਕੇ ਦੇ ਨਾਲ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ। ਆ ਦੇਖੋ ਜੀ, ਆਪਾਂ ਮੋਟਾ ਮੋਟਾ ਕੱਟ ਲਿੱਤਾ ਕਿਉਂਕਿ ਆਪਾਂ ਮਿਕਸੀ 'ਚ ਗ੍ਰਾਈਂਡ ਕਰਨਾ ਹੈ। ਪਿਆਜ਼ ਆਪਾਂ ਲੰਬਾ ਲੰਬਾ ਕੱਟ ਲਵਾਂਗੇ, ਪਤਲੀ ਪਤਲੀ ਸਲਾਈਸ ਕੱਟਾਂਗੇ, ਪਿਆਜ਼ ਨਹੀਂ ਆਪਾਂ ਗ੍ਰਾਈਂਡ ਕਰਨਾ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇੱਕ ਚੁਟਕੀ ਆਪਾਂ ਹਿੰਗ ਦੀ ਪਾਉਂਦੇ ਹਾਂ, ਇੱਕ ਚਮਚ ਆਪਾਂ ਜੀਰੇ ਦਾ ਪਾਉਂਦੇ ਹਾਂ। ਆ ਆਪਾਂ ਪਾਵਾਂਗੇ ਜੀ ਇੱਕ ਤੇਜ ਪੱਤਾ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਛੋਟੀ ਇਲਾਇਚੀ, ਹਰੀ ਇਲਾਇਚੀ ਜਿਹਨੂੰ ਆਪਾਂ ਕਹਿੰਦੇ ਆ, ਦੋ ਆਪਾਂ ਲਿੱਤੇ ਆ ਜੀ ਲੌਂਗ। ਜੇਕਰ ਸਰਦੀ ਹੋਏ ਤਾਂ ਫਿਰ ਆਪਾਂ ਵੱਡੀ ਇਲਾਇਚੀ ਵੀ ਆਪਾਂ ਪਾ ਸਕਦੇ ਆ, ਆਪਾਂ ਗਰਮੀ ਹੈ ਇਸ ਕਰਕੇ ਉਹ ਸਕਿਪ ਕੀਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਹਰੀ ਮਿਰਚ, ਅਦਰਕ ਤੇ ਲਸਣ। ਇਹ ਆਪਾਂ ਕੁੱਟ ਲਿਆ ਸੀ, ਮਿਕਸੀ ਵਿੱਚ ਗ੍ਰਾਈਂਡ ਕਰ ਲਿੱਤਾ। ਇਹਨੂੰ ਹੁਣ ਆਪਾਂ ਹਿਲਾ ਦਿੰਦੇ ਆ। ਗੈਸ ਆਪਾਂ ਮੀਡੀਅਮ ਹੀ ਰੱਖੀ ਹੋਈ ਹੈ। ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਪਿਆਜ਼। ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਆ। ਢੱਕ ਕੇ ਪੰਜ ਮਿੰਟ ਬਾਅਦ ਆਪਾਂ ਚੈੱਕ ਕਰਾਂਗੇ। ਗੋਲਡਨ ਬਰਾਊਨ ਹੋਣ ਤੇ ਆਪਾਂ ਵੇਟ ਕਰਦੇ ਆਪਾਂ ਪਿਆਜ਼। ਲਓ ਦੇਖੋ ਜੀ, ਜਿੰਨੀ ਦੇਰ ਆਪਣਾ ਤੜਕਾ ਭੁੱਜਦਾ ਪਿਆ ਉਨੀ ਦੇਰ ਆਪਾਂ ਇਹਨੂੰ ਜਿਹੜੇ ਆਪਾਂ ਦਾਲ ਸੀ ਤੇ ਚਾਵਲ ਸੀ ਉਹ ਡਬਲ ਹੋ ਚੁੱਕੇ ਆ। ਆਹ ਦੇਖੋ, ਤਕਰੀਬਨ ਘੰਟਾ ਹੀ ਹੋ ਗਿਆ ਭਿਉਂ ਕੇ ਰੱਖੇ ਹੋਏ ਇਹਨੂੰ। ਹੁਣ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਵਿੱਚ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਇਹਦੇ ਵਿੱਚ ਪਾਣੀ ਆਪਾਂ ਕੱਢ ਦਿੱਤਾ, ਪਾਣੀ ਨਹੀਂ ਹੋਣਾ ਚਾਹੀਦਾ ਵਿੱਚ। ਲਓ ਜੀ, ਹੁਣ ਆਪਾਂ ਉੱਪਰੋਂ ਦੀ ਢੱਕਣ ਲਗਾ ਕੇ ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਲੈਣਾ। ਲਓ ਜੀ, ਆਹ ਦੇਖੋ ਜੀ, ਬੈਟਰ ਆਪਾਂ ਬਣਾ ਲਿੱਤਾ। ਆਹ ਦੇਖੋ, ਮਿਕਸੀ ਵਾਲੇ ਜੱਗ 'ਚ ਪਾ ਕੇ ਹੁਣ ਆਪਾਂ ਇਹਨੂੰ ਖੁੱਲੇ ਭਾਂਡੇ ਵਿੱਚ ਆਪਾਂ ਕੱਢਾਂਗੇ। ਆਹ ਦੇਖੋ, ਬੈਟਰ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਦੇਖੋ ਜੀ, ਬੈਟਰ ਇਸ ਤਰ੍ਹਾਂ ਬਣ ਗਿਆ ਜਿਸ ਤਰ੍ਹਾਂ ਆਪਾਂ ਡੋਸੇ ਦਾ ਬਣਾਉਂਦੇ ਆ ਬੈਟਰ ਜਾਂ ਆਪਾਂ ਇਡਲੀ ਦਾ ਬਣਾਉਂਦੇ ਆ, ਪਰ ਇਹ ਉਹ ਚੀਜ਼ ਬਣਨੀ ਨਹੀਂ ਹੈ, ਬਣਨੀ ਹੈ ਡਿਫਰੈਂਟ ਚੀਜ਼ ਹੈ। ਤੁਸੀਂ ਜ਼ਰੂਰ ਵੇਖਿਓ, ਦੇਖਣ ਦੇ ਵਿੱਚ ਬੈਟਰ ਉਸ ਤਰ੍ਹਾਂ ਹੀ ਲੱਗ ਰਿਹਾ। ਲਓ ਜੀ, ਆਪਾਂ ਸਾਰਾ ਬੈਟਰ ਆਪਾਂ ਕੱਢ ਦਿੱਤਾ। ਹੁਣ ਆਪਾਂ ਇਹਨੂੰ ਬੈਟਰ ਨੂੰ ਪੰਦਰਾਂ ਵੀਹ ਮਿੰਟ ਵਾਸਤੇ ਫਿਰ ਆਪਾਂ ਰੈਸਟ ਤੇ ਰੱਖ ਦਿੰਦੇ ਹਾਂ। ਆਹ ਦੇਖੋ ਜੀ, ਥੋੜਾ ਜਿਹਾ ਆਪਾਂ ਪਾਣੀ ਪਾਉਂਦੇ ਹਾਂ। ਲਓ ਜੀ, ਹੁਣ ਆਪਾਂ ਜਿਹਦੇ ਵਿੱਚ ਆਪਾਂ ਗ੍ਰਾਈਂਡ ਕੀਤਾ ਮਿਕਸੀ ਵਾਲਾ ਜੱਗ ਵਿੱਚ, ਉਹਦੇ ਵਿੱਚ ਪਾਵਾਂਗੇ ਆਪਾਂ ਅੱਧੀ ਕੁ ਗਲਾਸੀ ਆਪਾਂ ਪਾਣੀ ਦੀ ਪਾਈ ਹੈ। ਪਾਣੀ ਪਾ ਕੇ ਆਪਾਂ ਇਸ ਤਰ੍ਹਾਂ ਹਿਲਾ ਕੇ ਚੰਗੀ ਤਰ੍ਹਾਂ ਸਾਰਾ ਬੈਟਰ ਆਪਾਂ ਕੱਢ ਲਵਾਂਗੇ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ।
ਮਿਕਸ ਕਰਕੇ ਹੁਣ ਆਪਾਂ ਪੰਦਰਾਂ ਵੀਹ ਮਿੰਟ ਵਾਸਤੇ ਫਿਰ ਆਪਾਂ ਰੈਸਟ ਤੇ ਰੱਖਦੇ ਹਾਂ। ਇਹਨੂੰ ਆਪਾਂ ਢੱਕ ਦਿੰਦੇ ਹਾਂ ਉੱਪਰੋਂ ਦੀ ਬੈਟਰ ਨੂੰ। ਉਨੀ ਦੇਰ ਵਾਸਤੇ ਆਪਣੇ ਸਬਜ਼ੀ ਤੜਕਾ ਲੱਗ ਜਾਏਗਾ, ਫਿਰ ਆਪਾਂ ਇਹਨੂੰ ਚੈੱਕ ਕਰ ਲਾਂਗੇ ਕੋਲ। ਲਓ ਜੀ, ਹੁਣ ਆਪਾਂ ਤੜਕਾ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਤੜਕਾ ਆਪਣਾ ਭੁੱਜ ਚੁੱਕਾ ਹੈ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ, ਸਲੋ ਗੈਸ ਤੇ ਆਪਾਂ ਤੜਕੇ ਨੂੰ ਆਪਾਂ ਭੁੰਨਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਦੇਖੋ ਜੀ, ਇਹਦੇ ਵਿੱਚ ਲੂਣ ਆਪਾਂ ਘੱਟ ਪਾਵਾਂਗੇ ਕਿਉਂਕਿ ਆਪਾਂ ਪਹਿਲਾਂ ਆਪਾਂ ਛੋਲਿਆਂ ਵਿੱਚ ਵੀ ਆਪਾਂ ਪਾਇਆ ਸੀ, ਇਸ ਕਰਕੇ ਆਪਾਂ ਘੱਟ ਪਾਵਾਂਗੇ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਮਸਾਲੇ ਦਾ ਪਾਵਾਂਗੇ। ਤੂੰ ਕਿੰਨਾ ਕੁ ਲੂਣ ਪਾਇਆ? ਲਓ ਜੀ, ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਨਮਕ ਦਾ ਪਾਇਆ, ਕਿਉਂਕਿ ਆਪਾਂ ਚਨਿਆਂ ਦੇ ਵਿੱਚ ਆਪਾਂ ਪਹਿਲਾਂ ਪਾਇਆ ਹੋਇਆ, ਇਸ ਕਰਕੇ ਆਪਾਂ ਘੱਟ ਪਾ ਰਹੇ ਹਾਂ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਆਪਾਂ ਚਨੇ ਮਸਾਲੇ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਉਹ ਵੀ ਆਪਾਂ ਅੱਧਾ ਚਮਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਾਲਿਆਂ ਨੂੰ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਟਮਾਟਰ। ਟਮਾਟਰ ਆਪਾਂ ਗ੍ਰਾਈਂਡ ਕਰਕੇ ਰੱਖੇ ਹੋਏ ਸੀ। ਆਹ ਦੇਖੋ ਜੀ, ਹੁਣ ਆਪਾਂ ਟਮਾਟਰ ਦੋ ਟਮਾਟਰ ਪਾਏ ਆਪਾਂ, ਇਹ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਏ ਸੀ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਮਿੰਟ ਤੱਕ ਆਪਾਂ ਪਕਾ ਲੈਂਦੇ ਹਾਂ, ਕਿਉਂਕਿ ਆਪਾਂ ਟਮਾਟਰ ਪਾਇਆ ਵਿੱਚ। ਲਓ ਜੀ, ਤੜਕਾ ਆਪਾਂ ਚੈੱਕ ਕਰ ਲੈਂਦੇ ਹਾਂ। ਤੜਕਾ ਆਪਣਾ ਪੱਕ ਚੁੱਕਾ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਹੁਣ ਦੇਖੋ ਜੀ, ਜਿਹੜੇ ਆਪਾਂ ਮਿਕਸੀ ਵਾਲੇ ਜੱਗ ਵਿੱਚ ਆਪਾਂ ਟਮਾਟਰਾਂ ਨੂੰ ਆਪਾਂ ਗ੍ਰਾਈਂਡ ਕੀਤਾ ਸੀ, ਉਹਦੇ ਵਿੱਚ ਆਪਾਂ ਅੱਧੀ ਗਲਾਸੀ ਪਾਣੀ ਦੀ ਪਾਈ ਹੈ। ਪਾਣੀ ਪਾ ਕੇ ਹੁਣ ਆਪਾਂ ਉਹਨੂੰ ਆਪਾਂ ਤੜਕੇ ਦੇ ਵਿੱਚ ਪਾਤਾ। ਹੁਣ ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ। ਗੈਸ ਨੂੰ ਆਪਾਂ ਤੇਜ਼ ਕਰ ਦਿੰਦੇ ਹਾਂ। ਹੁਣ ਆਪਾਂ ਦੋ ਮਿੰਟ ਵਾਸਤੇ ਆਪਾਂ ਫੇਰ ਪਕਾ ਲੈਂਦੇ ਹਾਂ, ਕਿਉਂਕਿ ਆਪਾਂ ਪਾਣੀ ਪਾਇਆ ਵਿੱਚ।
ਲਓ ਜੀ, ਤੜਕਾ ਆਪਣਾ ਤਿਆਰ ਹੈ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚਨੇ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਚਨਿਆਂ ਨੂੰ ਆਪਾਂ ਪਹਿਲਾਂ ਆਪਾਂ ਸੀਟੀਆਂ ਨਹੀਂ ਲਵਾਈਆਂ, ਤੜਕੇ ਦੇ ਨਾਲ ਹੀ ਆਪਾਂ ਹੁਣ ਇਹਨਾਂ ਨੂੰ ਸੀਟੀਆਂ ਲਵਾਵਾਂਗੇ, ਪਕਾਵਾਂਗੇ। ਆਹ ਦੇਖੋ, ਚਨਿਆਂ ਵਾਲਾ ਹੀ ਪਾਣੀ ਆਪਾਂ ਪਾ ਕੇ, ਜਿਹਦੇ ਵਿੱਚ ਆਪਾਂ ਭਿਓ ਕੇ ਰੱਖੇ ਸੀ, ਉਹੀ ਪਾਣੀ ਆਪਾਂ ਪਾ ਲਿਆ। ਲਓ ਜੀ, ਚਨੇ ਪਾਤੇ। ਹੁਣ ਆਪਾਂ ਉੱਪਰੋਂ ਦੀ ਢੱਕਣ ਲਗਾ ਦਿੰਦੇ ਹਾਂ। ਹੁਣ ਆਪਾਂ ਤਕਰੀਬਨ ਆਪਾਂ ਪੰਜ ਪੰਜ ਸੀਟੀਆਂ ਆਪਾਂ ਲਵਾਵਾਂਗੇ। ਉਨੀ ਦੇਰ ਵਾਸਤੇ ਆਪਾਂ ਵੇਟ ਕਰਦੇ ਹਾਂ। ਗੈਸ ਨੂੰ ਆਪਾਂ ਤੇਜ਼ ਰੱਖਿਆ ਹੋਇਆ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਗੈਸ ਨੂੰ ਆਪਾਂ ਬੰਦ ਕਰਤਾ ਹੈ। ਪੰਜ ਸੀਟੀਆਂ ਆਪਾਂ ਲਵਾਈਆਂ ਨੇ, ਸਟੀਮ ਆਪਾਂ ਕੱਢ ਦਿੱਤੀ ਹੈ। ਹੁਣ ਆਪਾਂ ਸਬਜ਼ੀ ਚੈੱਕ ਕਰਦੇ ਹਾਂ। ਆਹ ਦੇਖੋ ਜੀ, ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣੀ। ਕਲਰ ਦੇਖੋ, ਆਪਾਂ ਚਨਿਆਂ ਨੂੰ ਚੈੱਕ ਕਰ ਲੈਂਦੇ ਹਾਂ। ਦੇਖੋ ਜੀ, ਬਹੁਤ ਹੀ ਵਧੀਆ ਗਲ ਚੁੱਕੇ ਆ ਚਨੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਆਲੂ। ਆਲੂ ਆਪਾਂ ਉਬਾਲੇ ਹੋਏ ਸੀ। ਆਹ ਦੇਖੋ ਜੀ, ਆਲੂਆਂ ਨੂੰ ਆਪਾਂ ਕੱਟਣਾ ਨਹੀਂ ਹੈ, ਹੱਥ ਨਾਲ ਆਪਾਂ ਇਸ ਤਰ੍ਹਾਂ ਮੈਸ਼ ਕਰਨਾ, ਨਾ ਹੀ ਆਪਾਂ ਇਹਨਾਂ ਨੂੰ ਕੱਦੂਕਸ਼ ਕਰਨਾ। ਇਹਦੇ ਨਾਲ ਗ੍ਰੇਵੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਜ਼ਿਆਦਾ ਵੀ ਨਹੀਂ ਮੈਸ਼ ਕਰਨਾ, ਥੋੜਾ ਜਿਹਾ ਆਪਾਂ ਮੋਟੇ ਹੀ ਰੱਖਾਂਗੇ। ਆਹ ਦੇਖੋ, ਹੁਣ ਆਪਾਂ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਪਾ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਸਬਜ਼ੀ ਦੇ ਵਿੱਚ ਪਾਤੇ ਆਲੂ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ। ਗੈਸ ਨੂੰ ਆਪਾਂ ਫੇਰ ਔਨ ਕਰ ਦਿੱਤਾ। ਪੰਜ ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਪਕਾਵਾਂਗੇ। ਕੁੱਕਰ ਦਾ ਆਪਾਂ ਢੱਕਣ ਨਹੀਂ ਲਵਾਉਣਾ, ਹੁਣ ਆਪਾਂ ਸੀਟੀ ਨਹੀਂ ਲਵਾਉਣੀ ਗੀ। ਹੁਣ ਆਪਾਂ ਇਸ ਤਰ੍ਹਾਂ ਹੀ ਆਪਾਂ ਪੰਜ ਮਿੰਟ ਤੱਕ ਆਪਾਂ ਸਬਜ਼ੀ ਨੂੰ ਪੱਕਣ ਦਾਂਗੇ। ਇਹਦੇ ਵਿੱਚ ਪਾਉਂਦੇ ਹੁਣ ਆਪਾਂ ਧਨੀਆ। ਧਨੀਆ ਆਪਾਂ ਸੁੱਕਾ ਪਾਵਾਂਗੇ, ਆਪਣੇ ਕੋਲ ਹਰਾ ਧਨੀਆ ਨਹੀਂ ਹੈਗਾ, ਆਪਾਂ ਸੁੱਕਾ ਪਾ ਰਹੇ ਹਾਂ। ਇਹ ਆਪਾਂ ਸੁਕਾ ਕੇ ਰੱਖਿਆ ਹੋਇਆ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ। ਫਿਰ ਦੁਬਾਰਾ ਤੋਂ ਪੰਜ ਮਿੰਟ ਤੱਕ ਆਪਾਂ ਵੇਟ ਕਰਦੇ ਹਾਂ। ਲਓ ਜੀ, ਸਬਜ਼ੀ ਨੂੰ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ।
ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹਾਂ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਬਣ ਚੁੱਕੀ ਹੈ। ਹੁਣ ਗੈਸ ਨੂੰ ਆਪਾਂ ਬੰਦ ਕਰ ਦਿੱਤਾ, ਸਬਜ਼ੀ ਬਣ ਕੇ ਤਿਆਰ ਹੈ। ਹੁਣ ਆਪਾਂ ਬੈਟਰ ਚੈੱਕ ਕਰ ਲੈਂਦੇ ਆ, ਜਿਹੜਾ ਆਪਾਂ ਦਾਲ ਤੇ ਚੌਲ ਦਾ ਬੈਟਰ ਬਣਾਇਆ। ਇਹਨੂੰ ਹੁਣ ਆਪਾਂ ਢੱਕ ਦਿੰਦੇ ਆ। ਲਓ ਜੀ, ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ, ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਹੈ, ਉਹਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਸੁੱਕੇ ਮਸਾਲੇ। ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਆਪਾਂ ਪਾਵਾਂਗੇ ਜੀਰੇ ਦਾ, ਇੱਕ ਚੁਟਕੀ ਆਪਾਂ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਆਪਾਂ ਮਸਾਲੇ ਦਾ ਪਾਵਾਂਗੇ, ਇੱਕ ਚਮਚ ਆਪਾਂ ਨਮਕ ਦਾ ਪਾਵਾਂਗੇ, ਇੱਕ ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਨਾਲ ਆਪਾਂ ਪਾਵਾਂਗੇ ਜੀ ਸੁੱਕਾ ਧਨੀਆ। ਜੇਕਰ ਆਪਣੇ ਕੋਲ ਸੁੱਕਾ ਧਨੀਆ ਨਾ ਹੋਵੇ ਤਾਂ ਹਰਾ ਧਨੀਆ ਹੁੰਦਾ, ਮੇਰੇ ਕੋਲ ਨਹੀਂ ਹੈਗਾ, ਫਿਰ ਮੈਂ ਸੁੱਕਾ ਧਨੀਆ ਪਾ ਰਹੀ ਹਾਂ ਕਿ ਮੈਂ ਸੁਕਾ ਕੇ ਰੱਖਿਆ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਪਾਊਚ ਆਪਾਂ ਪਾਵਾਂਗੇ ਇਨੋ ਦਾ। ਇਨੋ ਨਾ ਵੀ ਹੋਵੇ ਆਪਣੇ ਕੋਲ, ਆਪਾਂ ਬੇਕਿੰਗ ਪਾਊਡਰ ਪਾ ਸਕਦੇ ਹਾਂ। ਤੇ ਆਪਾਂ ਸਾਰਾ ਪਾਊਚ ਪਾ ਦੇਣਾ। ਹੁਣ ਹੁਣ ਆਪਾਂ ਇਹਦੇ ਵਿੱਚ ਉੱਪਰ ਪਾਵਾਂਗੇ ਇੱਕ ਘੁੱਟ ਆਪਾਂ ਪਾਣੀ ਦੀ ਪਾਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਇਨੋ ਪਾ ਕੇ ਆਪਾਂ ਮਿਕਸ ਕਰ ਲਿੱਤਾ। ਹੁਣ ਆਪਾਂ ਇਹਨੂੰ ਤੇਲ ਦੇ ਵਿੱਚ ਆਪਾਂ ਪਾਵਾਂਗੇ, ਫਰਾਈ ਕਰਾਂਗੇ। ਦੇਖੋ ਜੀ, ਨਾ ਤਾਂ ਇਹ ਡੋਸਾ ਬਣ ਰਿਹਾ ਹੈ, ਨਾ ਹੀ ਇਹ ਇਡਲੀ ਬਣ ਰਹੀ ਹੈ। ਇਹ ਡਿਫਰੈਂਟ ਸਟਾਈਲ ਹੈ, ਜ਼ਰੂਰ ਤੁਸੀਂ ਟਰਾਈ ਕਰਿਓ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਦੇ ਅੰਦਰ ਪਾ ਦਾਂਗੇ। ਗੈਸ ਹੁਣ ਆਪਾਂ ਤੇਜ਼ ਕਰ ਦਾਂਗੇ। ਇਹਨੂੰ ਹੁਣ ਆਪਾਂ ਹਿਲਾ ਦਾਂਗੇ ਇਹਦੇ ਨਾਲ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣ ਰਿਹਾ। ਬੈਟਰ ਦੇਖੋ ਜੀ ਉਹੀ ਹੈ, ਇਡਲੀ ਵਾਲਾ ਹੀ ਹੈ, ਡੋਸੇ ਵਾਲਾ ਹੀ ਹੈ, ਪਰ ਚੀਜ਼ ਦੇਖੋ ਤੁਸੀਂ ਡਿਫਰੈਂਟ ਸਟਾਈਲ ਹੈ। ਜ਼ਰੂਰ ਇੱਕ ਵਾਰ ਤੁਸੀਂ ਟਰਾਈ ਕਰਿਓ। ਲਓ ਜੀ, ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਆਹ ਲਓ। ਲਓ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਛਾਣ ਦਾਂਗੇ। ਆਹ ਦੇਖੋ, ਤੇਲ ਆਪਾਂ ਸਾਰਾ ਬਾਹਰ ਕੱਢਤਾ। ਆਹ ਦੇਖੋ ਜੀ, ਨਾ ਹੀ ਇਹ ਪੂੜੀ ਹੈ, ਇਹ ਕਚੋਰੀ ਬਹੁਤ ਹੀ ਟੇਸਟੀ ਲੱਗੇਗੀ। ਦੇਖੋ ਜੀ, ਇਹਨੂੰ ਭਾਵੇਂ ਆਪਾਂ ਸਬਜ਼ੀ ਤੋਂ ਬਿਨਾਂ ਵੀ ਆਪਾਂ ਖਾ ਸਕਦੇ ਹਾਂ, ਜਿਸ ਤਰ੍ਹਾਂ ਆਪਾਂ ਨੂੰ ਹਲਕੀ ਫੁਲਕੀ ਭੁੱਖ ਲੱਗ ਜੇ, ਆਪਾਂ ਸ਼ਾਮ ਦੇ ਟਾਈਮ ਬਣਾ ਕੇ ਖਾ ਸਕਦੇ ਹਾਂ। ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਆਪਾਂ ਦੂਸਰੀ ਪਾ ਦਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰਾ ਬੈਟਰ, ਇਸੇ ਤਰ੍ਹਾਂ ਆਪਾਂ ਕਚੋਰੀਆਂ ਬਣਾ ਲਾਂਗੇ ਸਾਰੇ ਬੈਟਰ ਦੀਆਂ। ਦੇਖੋ ਜੀ, ਆਸਾਨੀ ਨਾਲ ਪੈ ਰਿਹਾ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣ ਰਿਹਾ। ਆਹ ਦੇਖੋ, ਆਹ ਦੇਖੋ, ਚਮਚ ਨਾਲ ਇਸ ਤਰ੍ਹਾਂ ਆਪਾਂ ਸਾਈਡਾਂ ਚੇਂਜ ਕਰ ਦਾਂਗੇ। ਆ ਕਚੋਰੀ ਵਾਂਗੂ ਬਣ ਰਹੀ ਹੈ ਨਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਚੋਰੀ ਵਾਂਗੂ ਬਣ ਗਿਆ। ਲਓ ਜੀ, ਸਾਰੀਆਂ ਕਚੋਰੀਆਂ ਬਣ ਗਈਆਂ। ਦੇਖੋ ਜੀ, ਇਹਨੂੰ ਕਚੋਰੀਆਂ ਹੀ ਕਹਿ ਸਕਦੇ ਹਾਂ, ਹੋਰ ਤਾਂ ਆਪਾਂ ਇਹਨੂੰ ਕੁਝ ਕਹਿ ਨਹੀਂ ਸਕਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਆਹ ਆਪਣੀ ਸਬਜ਼ੀ ਹੈ, ਸਬਜ਼ੀ ਦਾ ਕਲਰ ਦੇਖੋ। ਹੁਣ ਆਪਾਂ ਪਲੇਟ ਤਿਆਰ ਕਰਦੇ ਹਾਂ।
ਆਹ ਦੇਖੋ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਇੱਕ ਚੈੱਕ ਕਰਵਾਉਂਦੇ ਆ। ਆਹ ਦੇਖੋ, ਆਹ ਦੇਖੋ ਬੈਟਰ ਦੇਖੋ ਜੀ, ਜਿਸ ਤਰ੍ਹਾਂ ਅੱਪੇ ਹੁੰਦੇ ਆ। ਆਹ ਦੇਖੋ, ਅੰਦਰੋਂ ਸੌਫਟ ਬਿਲਕੁਲ। ਲਓ ਜੀ, ਪਲੇਟ ਬਣ ਕੇ ਆਪਣੀ ਤਿਆਰ ਹੈ। ਦੇਖੋ ਜੀ, ਪਲੀਜ਼ ਤੁਹਾਡੇ ਅੱਗੇ ਰਿਕਵੈਸਟ ਹੈ, ਵੀਡੀਓ ਜ਼ਰੂਰ ਦੇਖਿਓ, ਟਰਾਈ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ।